ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੱਲ੍ਹ ਦੇ ਟ੍ਰੇਡਿੰਗ ਸੈਸ਼ਨ ਦੀ ਕਿ 24 ਫਰਵਰੀ ਨੂੰ ਆਪਾਂ ਨੂੰ ਮਾਰਕੀਟ ਦੇ ਵਿੱਚ ਕਿਵੇਂ ਦੀ ਜਿਹੜੀ ਮੂਵਮੈਂਟ ਆ ਉਹ ਨਜ਼ਰ ਆ ਸਕਦੀ ਆ। ਉਸ ਤੋਂ ਪਹਿਲਾਂ ਜੇਕਰ ਆਪਾਂ ਗਲੋਬਲ ਮਾਰਕੀਟ ਦੀ ਗੱਲ ਕਰੀਏ ਤਾਂ ਗਲੋਬਲ ਮਾਰਕੀਟ ਦੀ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਵਿੱਚ ਜੋ ਕਲੋਜ਼ਿੰਗ ਹੋਈ ਆ, ਉਹ ਮਿਕਸ ਅਪ ਜਿਹੀ ਆ। ਕੁਝ ਇੰਡੈਕਸ ਪਲੱਸ ਵੈਲਿਊ ਦੇ ਵਿੱਚ ਕਲੋਜ਼ ਹੋਏ ਨੇ ਤੇ ਕੁਝ ਜਿਹੜੇ ਇੰਡੈਕਸ ਨੇ ਉਹ ਨੈਗੇਟਿਵ ਵੈਲਿਊ ਦੇ ਵਿੱਚ ਕਲੋਜ਼ ਹੋਏ ਨੇ। ਜੇਕਰ ਆਪਾਂ ਨੈਸਡੈਕ ਤੇ ਡਾਊ ਜੋਨਸ ਦੀ ਗੱਲ ਕਰੀਏ ਤਾਂ ਡਾਊ ਜੋਨਸ ਤਕਰੀਬਨ 748 ਪੁਆਇੰਟ ਨੈਗੇਟਿਵ ਸ਼ੋ ਹੋ ਰਿਹਾ। ਇਸੇ ਤਰ੍ਹਾਂ ਜੋ ਨੈਸਡੈਕ ਆ, ਉਹ ਤਕਰੀਬਨ 438 ਪੁਆਇੰਟ ਆਪਾਂ ਨੂੰ ਨੈਗੇਟਿਵ ਵੈਲਿਊ ਦੇ ਵਿੱਚ ਸ਼ੋ ਹੋ ਰਿਹਾ। ਜੇਕਰ ਆਪਾਂ ਪੋਜ਼ੀਟਿਵ ਸਾਈਡ ਦੇ ਇੰਡੈਕਸ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਹੈਂਗਸੈਂਗ ਜੋ ਕਿ 900 ਪੁਆਇੰਟ ਪਲੱਸ ਵੈਲਿਊ ਦੇ ਵਿੱਚ ਆ ਤੇ ਤਾਈਵਾਨ ਤਕਰੀਬਨ 242 ਪੁਆਇੰਟ ਪਲੱਸ ਦੀ ਵੈਲਿਊ ਦੇ ਵਿੱਚ ਨਜ਼ਰ ਆ ਰਿਹਾ। ਜੇਕਰ ਆਪਾਂ ਆਪਣੀ ਮਾਰਕੀਟ ਦੇ ਕੁਝ ਇੰਪੋਰਟੈਂਟ ਲੈਵਲਾਂ ਦੀ ਗੱਲ ਕਰੀਏ ਜੋ ਆਪਾਂ ਨੂੰ ਕੱਲ੍ਹ ਦੇ ਟ੍ਰੇਡਿੰਗ ਸੈਸ਼ਨ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਉਹਨਾਂ ਦੇ ਵਿੱਚ ਜੋ ਮਾਰਕੀਟ ਦੀ ਕਲੋਜ਼ਿੰਗ ਹੋਈ ਆ ਲਾਸਟ ਟ੍ਰੇਡਿੰਗ ਸੈਸ਼ਨ 'ਚ, ਉਹ ਤਕਰੀਬਨ 22,800 ਦੇ ਲੈਵਲ ਤੋਂ ਹੇਠਾਂ ਹੋਈ ਆ। ਤੇ ਇਹ ਗੱਲ ਆਪਾਂ ਸਾਰਿਆਂ ਨੂੰ ਪਤਾ ਕਿ 22,800 ਦਾ ਲੈਵਲ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਵੈਲਿਊ ਰੱਖਦਾ ਸੀ, ਜੋ ਕਿ ਬ੍ਰੇਕ ਹੋ ਚੁੱਕਿਆ। ਜੇਕਰ ਕੱਲ੍ਹ ਨੂੰ ਮਾਰਕੀਟ ਦੇ ਵਿੱਚ ਆਪਾਂ ਨੂੰ ਸੈਲਿੰਗ ਦੇਖਣ ਨੂੰ ਮਿਲਦੀ ਆ ਤਾਂ ਆਪਾਂ 22,680 ਤੱਕ ਦੇ ਲੈਵਲ ਤੱਕ ਜਾ ਸਕਦੇ ਹਾਂ। ਜੇਕਰ 22,680 ਦਾ ਲੈਵਲ ਟੁੱਟ ਜਾਂਦਾ ਤਾਂ ਆਪਾਂ 22,600 ਤੱਕ ਜਾ ਸਕਦੇ ਹਾਂ ਤੇ ਜੇਕਰ 22,600 ਵੀ ਬ੍ਰੇਕ ਹੋ ਜਾਂਦਾ ਤਾਂ ਆਪਾਂ 22,500 ਦੇ ਲੈਵਲ ਤੱਕ ਆਸਾਨੀ ਨਾਲ ਕੱਲ੍ਹ ਨੂੰ ਜਾ ਸਕਦੇ ਹਾਂ। ਇਸ ਦੇ ਉਲਟ ਮਾਰਕੀਟ ਜੇਕਰ ਆਪਾਂ ਨੂੰ ਕੱਲ੍ਹ ਪੋਜ਼ੀਟਿਵ ਸਾਈਡ ਦੀ ਇੱਕ ਮੂਵਮੈਂਟ ਦਿੰਦਾ ਵਾ ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਟਾਰਗੇਟ ਆ ਉਹ 22,800 ਦਾ ਹੋ ਸਕਦਾ ਪੋਜ਼ੀਟਿਵ ਸਾਈਡ ਨੂੰ। ਉਸ ਤੋਂ ਬਾਅਦ ਦੇ ਵਿੱਚ 22,880 ਤੋਂ ਲੈ ਕੇ 22,900 ਤੱਕ ਦਾ ਤੇ 22,900 ਟੁੱਟਣ ਤੋਂ ਬਾਅਦ 22,950 ਤੋਂ 22,970 ਤੱਕ ਜਾ ਸਕਦੇ ਹਾਂ ਆਪਾਂ। ਤੇ ਜੇਕਰ ਇਹ ਲੈਵਲ ਵੀ ਟੁੱਟ ਜਾਂਦਾ ਪੋਜ਼ੀਟਿਵ ਸਾਈਡ ਨੂੰ ਤਾਂ ਆਪਾਂ 23,060 ਤੋਂ ਲੈ ਕੇ 23,080 ਤੱਕ ਦੇ ਲੈਵਲ ਤੱਕ ਆਉਣ ਵਾਲੇ ਟ੍ਰੇਡਿੰਗ ਸੈਸ਼ਨ ਦੇ ਵਿੱਚ ਜਾ ਸਕਦੇ ਹਾਂ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਮਾਰਕੀਟ ਦੇ ਵਿੱਚ ਆਪਾਂ ਨੂੰ ਕਿਵੇਂ ਦੀ ਮੂਵਮੈਂਟ ਨਜ਼ਰ ਆਉਂਦੀ ਆ। ਧੰਨਵਾਦ।